ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ ਤੇ ਅੱਜ ਹੈ ਜੀ ਤਰੀਕ ਸੱਤ ਤੇ ਅੱਜ ਦਾ ਹੈ ਆਪਣਾ ਮੇਲਾ ਤੇ ਬੰਦੇ ਤਿਆਰ ਬਰ ਤਿਆਰ ਆ ਇਸ ਟਾਈਮ। ਤੇ ਟਰੈਕਟਰ ਤੋਂ ਕਰਤਾ ਸੀਗਾ ਸਟਾਰਟ, ਥੋੜਾ ਜਿਹਾ ਗਰਮ ਹੋ ਜਾਊਗਾ। ਆ ਆਪਣੀ ਗੱਡੀ ਤੇ ਉਧਰ ਚੈੱਕ ਕਰੋ, ਫੌਜਾਂ ਤਿਆਰ ਆ। ਰਾਤ ਦਾ ਟਰੈਕਟਰ ਇੱਥੇ ਹੀ ਲਾਤਾ ਸੀ ਆਪਾਂ ਲੋਡ ਲੂਡ ਕਰਕੇ ਟਰੈਕਟਰਾਂ ਨੂੰ, ਠੀਕ ਹੈ। ਤੇ ਹੁਣ ਆਪਾਂ ਨਿਕਲਦੇ ਆ। ਆ ਆਪਣਾ ਲਵੀ ਸੇਠ, ਹਾਂਜੀ ਤਿਆਰੀ। ਲਓ ਜੀ ਫਿਰ ਨਿਕਲੀਏ ਆਪਾਂ ਵੀ, ਬਸ ਚੱਲੀਏ ਐ। ਲਓ ਜੀ ਲਓ, ਨਿਕਲਦੇ ਹੋਈਏ ਹੁਣ ਫਿਰ, ਟਾਈਮ ਬਹੁਤ ਹੋ ਗਿਆ ਉਸਤਾਦ ਜੀ। ਸੱਤ ਵਜੇ ਨਿਕਲਣਾ ਸੀ, ਅੱਠ ਵਜੇ ਅਸੀਂ ਦਸ ਵਜੇ ਆ ਗਏ ਐ। ਐਨਕਾਂ ਫਿਰ ਓਕੇ ਰਿਪੋਰਟਾਂ ਆ। ਹਾਂ ਖੋਲ ਲੋ ਖੋਲ ਲੋ ਜਾਨ, ਜੋ ਦਿਲ ਕਰਦਾ ਖੋਲ ਲੋ। ਆਪਾਂ ਇੱਥੋਂ ਨਿਕਲ ਚੱਲੇ ਆ, ਭਾਈ ਹੁਣੀ ਮਗਰ ਆਉਂਦੇ ਆ। ਹਵਾ ਹੁਵਾ ਜੀ ਕਰਾਉਣੀ ਸੀ, ਉਹ ਕਰਾ ਲਈ ਆ, ਜਾਂ ਦੇਖ ਕੇ ਕੱਢੀ ਪਿੱਛੋਂ।
ਅੱਠ ਗਿਆਰਾਂ ਵਾਲੇ ਭਰਾ ਵੀ ਤਿਆਰੀ ਕਰਨ ਆਪਣੇ।
ਲਓ ਜੀ ਵੀਰੋ, ਆਪਾਂ ਮੇਲੇ 'ਚ ਪਹੁੰਚ ਗਏ ਸੀਗੇ। ਪਹੁੰਚਿਆਂ ਨੂੰ ਟਾਈਮ ਤਾਂ ਕਾਫੀ ਹੋ ਗਿਆ, ਪੰਜ ਛੇ ਟਰੈਕਟਰ ਚੱਲ ਹਟੇ ਆ। ਪੰਜ ਛੇ ਨਹੀਂ ਸੌਰੀ ਨੌ, ਇਹ ਦਸਵਾਂ ਚੱਲਦਾ ਪਿਆ ਟਰੈਕਟਰ। ਤੇ ਇਹ ਚੱਕਰ ਇਦਾਂ ਰਮਾਣੇ ਬਾਈ ਦੋ ਆ, ਇੱਕ ਮਜੀਠੇ ਕੋਲੇ ਆ, ਇੱਕ ਆਪਣਾ ਬਿਆਸ ਕੋਲੇ ਆ। ਆਪਾਂ ਚੱਲ ਗਏ ਬਿਆਸ ਵਾਲੇ ਤੇ, ਤੇ ਕਿਉਂਕਿ ਨਾ ਪੋਸਟਰ ਤੇ ਲਿਖਿਆ ਸੀ ਨਾ ਕਿਤੇ, ਫਿਰ ਆਪਣੇ ਵੀਰ ਭਰਾਵਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਉੱਧਰ ਆ। ਫਿਰ ਉਧਰੋਂ ਹੁਣ ਟਰੈਕਟਰ ਇੱਧਰ ਨੂੰ ਆ ਗਏ, ਰਹਿ ਗਏ ਆ ਪੰਜ ਛੇ ਕਿਲੋਮੀਟਰ ਰਹਿ ਗਏ ਟਰੈਕਟਰ ਆਪਣੇ, ਠੀਕ ਹੈ। ਤੇ ਬਸ ਬਾਕੀ ਕੰਮ ਆਪਣਾ ਡਨ ਹੋ ਗਿਆ ਸਾਰਾ, ਠੀਕ ਹੈ।
ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ ਤੇ ਹੈਬਟਾਂ ਨਾ ਸ਼ੇਰ ਕਰੇ ਚੇਂਜ ਬੱਲੀਏ।
ਹੁਣ ਆ ਕੇ ਟਰੈਕਟਰ ਲਾਉਂਦੇ ਆ, ਐਂਟਰੀਆਂ ਉਂਟਰੀਆਂ ਆਪਾਂ ਕਰਾਤੀਆਂ ਸੀ ਪਹਿਲਾਂ ਹੀ।
ਡਿਵਾਈਡਰ ਤੂੰ ਛੱਡ ਆਈ ਅੜੀ ਉੱਤੇ ਨੀ ਹਿੱਕਾਂ ਉੱਤੇ ਚਾੜ ਦੀਏ ਰੇਂਜ ਬੱਲੀਏ।
ਤੇ ਟਰੈਕਟਰ ਲਾ ਕੇ ਤਾਂ ਫਿਰ ਦੇਖਦੇ ਆਂ ਵੀ ਕਿੰਨਵਾਂ ਨੰਬਰ ਆਉਂਦਾ ਆਪਣਾ।
ਔ ਕਾਲੇਜ ਤੇ ਕਲੇਸ਼ ਦੇ ਦੀ ਜਦੋਂ ਮਰਜੀ, ਭੱਜ ਭੱਜ ਪੈਣੇ ਨਹੀਂਓ ਨਾ ਕਰਦੇ। ਓ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਸਕੂਲ ਜਿਉਣ ਦਾ ਤਰੀਕਾ ਬੱਲੀਏ ਨੀ, ਉਹ ਸਕੂਲ ਕਾਲੀ ਰੇਂਜ ਵਾਲੇ ਠੱਗਾ ਬੱਲੀਏ ਨੀ। ਡੇਟ ਅੱਜ ਦੀ ਚ ਕੋਈ ਨਹੀਂ ਉਹ ਫੋਨ ਜੱਟ ਦਾ ਨੀ, ਉਹ ਸਕੂਲ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਸਕੂਲ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਸਕੂਲ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਸਕੂਲ।
ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ।
ਪਹੁੰਚ ਗਏ ਆਪਣੇ ਟਰੈਕਟਰ ਵੀ, ਠੀਕ ਹੈ। ਵਾਟ ਨਾ ਨਾ ਕਰਦੇ ਆਪਾਂ ਨੂੰ ਡੇਢ ਸੌ ਤੋਂ ਉੱਪਰ ਪੈ ਗਈ ਹੈ ਨਾ ਉਸਤਾਦ ਜੀ। ਆਪਾਂ ਤਾਂ ਇਹ ਸੋਚਣ ਦੇ ਵੀ ਨੇੜੇ ਹੀ ਆ, ਡੇਢ ਸੌ ਤੋਂ ਵੱਧ ਪੈ ਗਈ ਮੋਟਰ। ਲਓ ਜੀ, ਉਧਰ ਹੀ ਆ, ਉਧਰ ਹੀ ਆ। ਚੱਕਰ ਇਹ ਆ ਨਾ, ਉਹ ਦੂਜਾ ਟਰੈਕਟਰ ਵੀ ਇੱਥੇ ਲੱਥ ਕੇ ਗਿਆ ਆ, ਇੱਥੇ ਹੀ ਹੋਣੀ ਆ ਲਾਗੇ ਪਾਸੇ। ਦੇਖਦੇ ਆ ਭਾਈ, ਹੁਣ ਲਾਉਨੇ ਆ ਟਰੈਕਟਰ ਆਪਾਂ। ਵੀਰੋ ਟਰੈਕਟਰ ਹੋ ਗਏ ਅਨਲੋਡ, ਠੀਕ ਹੈ। ਹੁਣ ਆਪਾਂ ਗਰਾਊਂਡ ਵੱਲ ਲੈ ਕੇ ਚੱਲੇ ਆ। ਕਰੋ ਚੈੱਕ ਫਿਰ, ਪਾਉਂਦੇ ਆ ਧੱਕ ਚੈਂਪੀਅਨ। ਬਾਬਾ ਮਿਹਰ ਰੱਖੇ। ਇਹ ਆਂਦਾ Majhail, ਚੱਕੋ।
ਗੋਪੀ ਨੱਤ ਦਾ ਟਰੈਕਟਰ ਆਵੇ, ਹਰਜੀਤ ਢਿਆਲਾ, ਗੋਪੀ ਨੱਤ, ਇਹ ਟਰੈਕਟਰ ਆਉਣ ਜੀ। ਗੋਪੀ ਨੱਤ, ਹਰਜੀਤ ਢਿਆਲਾ, ਇਹ ਟਰੈਕਟਰ ਆਉਣ। ਲਓ, ਇਧਰਲੇ ਪਾਸੇ ਆਉਂਦਾ ਛੱਬੀ ਤੀਹ ਵਾਲਾ ਮੇਰੇ ਮਿੱਤਰੋ। ਹਟ ਜਾਓ, ਹਟ ਜਾਓ ਪਾਸੇ, ਹਟ ਜਾਓ ਪਾਸੇ, ਹਟ ਜਾਓ ਪਾਸੇ। ਮੈਂ ਪੂਰੀ ਰੀਝ ਲਾਈ ਆ ਮੁੰਡੇ।
ਲਓ ਜੀ, ਗਰੇਵਾਲ ਭਾਜੀ ਵਾਲਾ ਚੱਲਣ ਲੱਗਾ ਟਰੈਕਟਰ, ਆਪਣੇ ਵਾਲਾ ਚੱਲ ਹਟਿਆ।
ਜਿੱਤਾਂ ਹਾਰਾਂ ਦੇ ਫੈਸਲੇ ਇਹਨਾਂ ਕੀ ਕਰਨੇ।
ਫਿਲਹਾਲ ਆਪਣੇ ਵਾਲਾ ਤੀਜੇ ਨੰਬਰ ਤੇ ਆ ਜੀ। ਕੀ ਗੱਲ ਹੋ ਗਈ?
ਆਓ ਵੀਰੇ ਆਓ।
ਕੀ ਗੱਲ ਹੋਈ?
ਕਿਹੜਾ ਲਾਉਣਾ ਹਲੇ? ਅੱਗੋਂ ਪੈਪ ਪਾੜ ਗਿਆ ਟਰੈਕਟਰ ਦਾ।
ਉਹ ਅੱਛਾ, ਸਹੀ ਆ, ਸਹੀ ਆ।
ਅਗਲਾ ਟਰੈਕਟਰ ਚੱਲ ਜਾ।
ਵੀਰੋ, ਟਰੈਕਟਰ ਦੁਬਾਰਾ ਟਰੇਕ ਚੋਂ ਬਾਹਰ ਕੱਢ ਲਿਆ, ਕਹਿੰਦੇ ਹਲਾਂ ਦਾ ਗੇੜਾ ਹੀ ਨਹੀਂ ਲਾਇਆ ਹਲੇ ਤੱਕ। ਠੀਕ ਹੈ, ਗੇੜਾ ਹੁਣ ਇਹਨਾਂ ਦਾ ਗੇੜਾ ਤਾਂ ਲੱਗ, ਅੱਛਾ ਉਹਦਾ ਪੈਪ ਪਾੜ ਗਿਆ, ਅੱਧ 'ਚ ਹੀ ਪੈਪ ਪਾੜ ਗਿਆ ਕਿਤੇ ਟਰੈਕਟਰ ਦਾ, ਤਾਂ ਹੀ ਜਨਤਾ ਐਵੇਂ ਇਕੱਠੀ ਹੋਈ, ਕਿਤੇ ਆਬਜੈਕਸ਼ਨ ਨਾ ਲੱਗ ਗਈ ਹੋਵੇ। ਕਰੋ ਚੈੱਕ।
ਲਓ ਸਾਰੀਆਂ ਦੇ ਨਾਲ ਟਰੈਕਟਰ ਬਣਾਇਆ ਡਾਇਮੰਡ ਨੇ। ਜਿੱਤਾਂ ਹਾਰਾਂ ਦੀਆਂ ਗੱਲਾਂ ਬਾਅਦ ਦੀਆਂ, ਪਰ ਮੁੰਡੇ ਰੀਝ ਲਾਈ ਜਾਂਦੇ ਨੇ। ਇਹ ਇਹ ਟੂਰਨਾਮੈਂਟ ਤੋਂ ਵੱਖਰਾ ਮੁਕਾਬਲਾ ਹੋਵੇਗਾ ਤੇ ਤਿੰਨਾਂ ਟਰੈਕਟਰਾਂ ਦਾ ਵੰਡ
ਲਓ ਜੀ, ਆਪਣੇ ਭਰਾ ਬੋਇਲ ਸੱਤ ਹਜ਼ਾਰ ਵਾਲੇ ਦਾ ਟਰੈਕਟਰ ਚੱਲਣ ਲੱਗਾ ਆ। ਬੜਾ ਔਖਾ ਚਲਵਾਇਆ ਭਰਾਵਾ, ਕਦੀ ਕਹਿ ਦੇਣਾ ਆਹ ਆਬਜੈਕਸ਼ਨ ਆ, ਕਦੀ ਕਹਿ ਦੇਣਾ ਉਹ ਆਬਜੈਕਸ਼ਨ ਆ, ਔਖਾ ਹੀ ਚੱਲਿਆ ਆ।
ਵੰਡ ਸੱਤ ਹਜ਼ਾਰ।
ਚਲੋ ਮਹਾਰਾਜ ਕਿਰਪਾ ਰੱਖੇ।
ਇਹ ਇਹ ਹੋ ਗਿਆ ਜੀ, ਇਹ ਹੋ ਗਿਆ ਤੇ ਦੋ ਰਹਿ ਗਏ। ਸਿਕੰਦਰ ਟੈਂਕ ਬੋਰ ਵਾਲੇ ਆਓ।
ਲਓ ਜੀ, ਝੋਟੇ ਦਾ ਸ਼ੋਅ ਮੈਚ ਚੱਲਦਾ ਆਪਣੇ ਦਾ, ਕਰੋ ਚੈੱਕ। ਆਉਂਦਾ ਤੇ ਕਬੂਤਰ। ਲਓ ਜੀ, ਮੰਗਾ ਸਿੰਘ ਡਰਾਈਵਰ ਆ, ਸਿਰਾ ਹੀ ਲਾਤਾ ਪਤੰਦਰ ਨੇ। ਮੇਲਾ ਹੋ ਗਿਆ ਸਮਾਪਤ। ਆਪਣਾ ਰਿਹਾ ਜੀ ਅੱਜ ਪੰਜ ਨੰਬਰ, ਤੇ ਆਪਣਾ ਜਿਹੜਾ ਹਾਲੈਂਡ ਝੋਟਾ ਆ ਉਹ ਚ ਸਾਡੀ ਮਿਸਟੇਕ ਕਰਕੇ, ਕਮੀ ਕਰਕੇ ਥੋੜਾ ਜਿਹਾ ਚੱਕਰ ਰਹਿ ਗਿਆ, ਨਹੀਂ ਤਾਂ ਉਹਦਾ ਪਹਿਲਾ ਨੰਬਰ ਬਣਦਾ ਸੀ। ਲਾਸਟ ਸ਼ੋਅ ਮੈਚ ਲਾਇਆ ਜੀ, ਇੱਕ ਮਿੰਟ ਤੇ ਉਨਤਾਲੀ ਸਕਿੰਟ ਉਹਦਾ ਟਾਈਮ ਆਇਆ ਆ। ਬਸ ਹੁਣ ਆਪਾਂ ਕਰਨ ਲੱਗੇ ਆ ਟਰਾਲੀਆਂ ਲੋਡ, ਕਿਉਂਕਿ ਬਾਬਿਓ ਘਰ ਨੂੰ ਨਿਕਲਣਾ ਵੀ ਆ, ਟਾਈਮ ਬਹੁਤ ਲੱਗ ਜਾਣਾ ਆ। ਠੀਕ ਹੈ, ਬਸ ਹੁਣ ਮੈਂ ਤਾਂ ਆ ਗਿਆ ਸੀ, ਮੁੰਡੇ ਪਹੁੰਚੀ ਜਾਂਦੇ ਆ, ਟਰਾਲੀ ਵੀ ਆਈ ਜਾਂਦੀ ਆ ਪਿੱਛੇ, ਤੇ ਆਪਾਂ ਲੋਡ ਕਰਕੇ ਫਿਰ ਨਿਕਲਦੇ ਆ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਪਹਿਲਾ ਮੇਲਾ ਹੀ ਬਹੁਤ ਵਧੀਆ ਰਿਹਾ ਆ, ਐਕਸਪੀਰੀਅੰਸ ਬਹੁਤ ਸੋਹਣਾ ਸੀਗਾ। ਬਾਕੀ ਹੁਣ ਤੁਹਾਨੂੰ ਦਿਖਾਈ ਚੱਲਾਂਗੇ ਅੱਗੇ ਅੱਗੇ ਜਿੱਦਾਂ ਜਿੱਦਾਂ ਜੋ ਹੋਊਗਾ। ਲਓ ਜੀ, ਆਪਣੇ ਵਾਲਾ Majhail ਕਰਤਾ ਆਪਾਂ ਲੋਡ, ਠੀਕ ਹੈ, ਤੇ ਦੂਜਾ ਆਪਣਾ ਕਰਦੇ ਆ ਝੋਟਾ ਹਾਲੈਂਡ। ਤੇ ਪਹਿਲਾਂ ਯਾਰ ਲਿਫਟ ਉੱਤੇ ਸੀਗਾ, ਥੋੜਾ ਜਿਹਾ ਆਪਾਂ ਸ਼ੁਗਲਾ ਕਰ ਬੈਠੇ ਆ, ਤੇ ਹੁਣ ਲਿਫਟ ਥੱਲੇ ਕਰਕੇ ਲੈ ਕੇ ਜਾਣਾ ਇਹਨੂੰ। ਜੱਸਾ ਜੀ, ਜੱਸਾ ਜੀ, ਡਿਮਚਕ ਡਿਮਚਕ ਡਿਮ। ਆਏ ਸਿੱਖ ਦਾ ਹੀ ਆ ਬੰਦਾ। ਆਉਣ ਦੇ, ਆਉਣ ਦੇ। ਲਓ ਜੀ ਵੀਰੋ, ਲਿਫਟ ਥੱਲੇ ਕਰ। ਚੱਲ ਚੱਲ ਚੱਲ, ਆਉਣ ਦੇ, ਆਉਣ ਦੇ, ਆਉਣ ਦੇ, ਮੈਂ ਕਿਹਾ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ ਮੰਗੇ, ਆਉਣ ਦੇ। ਚੱਲ ਬਾਸ, ਬ੍ਰੇਕਾਂ ਬੰਦ ਇਹਦੀਆਂ। ਲਓ ਜੀ ਵੀਰੋ, ਮੰਗਾ ਦੀ ਗ੍ਰੇਟ। ਬ੍ਰੇਕਾਂ ਲੋ ਕਰਦੇ ਬਸ। ਓਕੇ। ਲਓ ਜੀ, ਪਹੁੰਚ ਗਏ ਘਰ ਤੇ ਲੋਡ, ਹੁਣ ਬਸ ਨਿਕਲਦੇ ਆਂ ਜੀ। ਮੇਲਾ ਲਾ ਕੇ ਹੁਣ ਕਰਤਾਰਪੁਰ ਕੋਲ ਪਹੁੰਚ ਗਏ ਸੀਗੇ। ਹੁਣ ਲਿਆ ਟੀ ਬ੍ਰੇਕ, ਰੋਟੀ ਪਾਣੀ ਆਪਾਂ ਛਕ ਲਿਆ ਸੀਗਾ ਪਿੱਛੋਂ ਹੀ, ਉਹਦਾ ਮੈਂ ਕਲਿੱਪ ਬਣਾਇਆ ਨਹੀਂ ਉਦੋਂ, ਗੱਲਾਂ ਗੱਲਾਂ 'ਚ ਬਸ ਅੱਗੇ ਨਿਕਲ ਆਏ। ਤੇ ਆਹ ਖਲੋਤੇ ਆਪਣੇ ਦੋਵੇਂ ਝੋਟੇ, ਠੀਕ ਹੈ। ਤੇ ਹੁਣ ਬਸ ਜਾ ਕੇ ਦੇਖਦੇ ਆ, ਇਦਾਂ ਹੀ ਲਾਉਣੇ ਆ ਕਿ ਹੁਣੇ ਅਨਲੋਡ ਕਰਨੇ। ਵੈਸੇ ਤਾਂ ਕੱਲ ਹੀ ਕਰਾਂਗੇ ਅਨਲੋਡ ਇਹਨਾਂ ਨੂੰ। ਤੇ ਦੇਖ ਲਈਏ, ਵੇਟ ਟੱਪਦੇ ਆਉਂਦੇ। ਓਹੋ ਹੋ, ਵੇਟ ਆ ਦੇਖ ਲਓ, ਮੂਧੀਆਂ ਮਾਰੀਆਂ ਸੀ ਪਲੇਟਾਂ ਤੇ ਹੋਰ ਹੀ ਪਾਸੇ ਨੂੰ ਹੋ ਗਈ ਪਲੇਟ। ਕਰੋ ਚੈੱਕ। ਓਹੋ ਹੋ ਬਾਬੇ, ਹੁਣ ਠੰਡ ਚੜ ਗਈ, ਬੁਰੇ ਬੁਰੇ ਹਾਲ ਆ, ਠੀਕ ਆ। ਮੁੰਡੇ ਆਪਣੇ ਸਾਰੇ ਖਲੋਤੇ ਆ, ਹੁਣ ਪੀਏ ਚਾਹ ਤੇ ਫੇਰ ਨਿਕਲਦੇ ਆ ਇੱਥੋਂ। ਲਓ ਜੀ, ਟਾਈਮ ਹੋ ਗਿਆ ਇੱਕ ਵੱਜ ਗਏ ਰਾਤ ਦੇ, ਠੀਕ ਹੈ। ਤੇ ਆਪਾਂ ਜਲੰਧਰ ਕ੍ਰਾਸ ਕਰ ਗਏ ਸੀਗੇ। ਤੇ ਬਾਬੇ ਝੋਟੇ 'ਚ ਪਾਉਣ ਲੱਗੇ ਤੇਲ, ਤੀਜੀ ਵਾਰੀ ਪੈਣਾ ਹੁਣ। ਨੀਂਦ ਵੀ ਆਈ ਜਾਂਦੀ ਹੈ ਕਿਉਂਕਿ ਕੱਲ ਰਾਤ ਵੀ ਲੇਟ ਸੁੱਤੇ, ਤਿਆਰੀਆਂ ਤਿਉਰੀਆਂ ਕਰਕੇ ਸਾਰੀਆਂ। ਤੇ ਬਸ ਹੁਣ ਜਾ ਕੇ ਪਵਾਂਗੇ, ਹੁਣ ਤਾਂ ਨਹੀਂ ਹਿੰਮਤ ਹੈਗੀ ਕੁਛ ਵੀ ਕਰਨ ਦੀ। ਚੱਕੋ ਹਾਂ ਵੇਟ, ਕਿੱਥੇ ਕਿੱਥੇ ਫਿਰਦੇ ਆ। ਲਓ ਜੀ, ਇਹੋ ਜਿਹਾ ਕੰਮ ਹੋਵੇ ਤਾਂ ਜਿਹੜਾ ਆਪਣਾ ਟਰੈਕਟਰ ਹਾਈ ਸਪੀਡ ਚਾਹੀਦਾ ਵੈਸੇ, ਠੀਕ ਨੀ, ਛੇਤੀ ਛੇਤੀ ਜਾਵੇ, ਛੇਤੀ ਛੇਤੀ ਆਵੇ। ਹਾਂਜੀ ਵੀਰੋ, ਸੋ ਪਹੁੰਚ ਗਏ ਆ ਜੀ ਘਰ। ਤੇ ਹੁਣ ਪਹਿਲਾਂ ਆਪਾਂ ਆਪਣੇ ਜਿਹੜੇ ਗਰਾਊਂਡ ਆ ਇੱਥੋਂ ਜਿੱਥੋਂ ਕੱਲ ਟਰੈਕਟਰ ਲੋਡ ਕੀਤੇ ਸੀ, ਇੱਥੇ ਹੀ ਅਨਲੋਡ ਕਰ ਲੈਣੇ ਆ, ਕਿਉਂਕਿ ਬਾਅਦ ਚ ਨਾ ਸਵੇਰੇ ਸਾਰਿਆਂ ਨੇ ਤੁਹਾਨੂੰ ਪਤਾ ਵੀ ਉੱਠਣਾ ਹੈ ਨਹੀਂ ਛੇਤੀ, ਤਾਂ ਇਹ ਕੰਮ ਜਿਹੜਾ ਆ ਵਿੱਚ ਵਿਚਾਲੇ ਰਹਿ ਜਾਣਾ ਆ, ਕਿਉਂਕਿ ਤਿੰਨ ਤਾਂ ਲਗਭਗ ਵੱਜ ਗਏ ਆ, ਠੀਕ ਹੈ, ਪਹੁੰਚਦੇ ਪਹੁੰਚਦੇ ਆਪਾਂ ਨੂੰ। ਤੇ ਹੁਣ ਅਨਲੋਡ ਕਰ ਲਈਏ ਟਰੈਕਟਰ ਹੌਲੀ ਹੌਲੀ। ਅਨਲੋਡ ਕਰਨ ਤੋਂ ਬਾਅਦ ਜੇ ਬਸ ਫਿਰ ਤਾਂ ਸੌਣਾ ਹੀ ਆ, ਤਾਂ ਨੀਂਦ ਪੂਰੀ ਚੜੀ ਆ। ਦੇਖਦੇ ਆ, ਕਰਾਉਂਦੇ ਆ ਜੀ ਅਨਲੋਡ। ਲਓ ਜੀ ਵੀਰੋ, ਮੈਂ ਵੀਡੀਓ 'ਚ ਬੋਲੀ ਜਾਂਦਾ ਸੀ ਤਿੰਨ ਵੱਜ ਗਏ, ਪਰ ਤਿੰਨ ਨਹੀਂ, ਇਸ ਟਾਈਮ ਪੂਰਾ ਸਵਾ ਦੋ ਦਾ ਟਾਈਮ ਹੋਇਆ ਆ। ਤੇ ਪਹਿਲਾਂ ਆਪਾਂ ਹਾਲੈਂਡ ਲਾਵਾਂਗੇ ਤੇ ਫਿਰ ਆਪਣੇ ਵਾਲਾ Majhail। ਤੇ ਬਾਈ ਠੰਡ ਸਰਾਈ ਆ ਹੁਣ ਤਾਂ, ਸਪੀਤੀ ਤੋਂ ਤਾਂ ਘੱਟ ਆ ਚਲੋ ਵੈਸੇ, ਪਰ ਹੈਗੀ ਆ ਸਿਰੇ ਵਾਲੀ। ਚਲੋ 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 ਚਲੋ, ਕਰਤੇ ਅਨਲੋਡ ਦੋਵੇਂ ਝੋਟੇ। ਤੇ ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਤੇ ਤੁਸੀਂ ਕਮੈਂਟ ਕਰਕੇ ਦੱਸ ਦਿਓ ਬਾਈ ਕਿਵੇਂ ਦਾ ਲੱਗਿਆ ਤੁਹਾਨੂੰ ਵਲੌਗ। ਸ਼ਾਰਟ ਟਿਪਸ ਦੇ ਉੱਪਰ ਹੀ ਸਾਰਾ, ਠੀਕ ਹੈ, ਆਉਣ ਜਾਣ ਦੇ ਵਿੱਚ ਹੀ ਸਾਰਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਤੇ ਹੁਣ ਦਾ ਤਾਂ ਫਿਲਹਾਲ ਬਾਈ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦਾ ਵਲੌਗ ਤੁਹਾਨੂੰ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਨਵੇਂ ਬੰਦੇ ਕਰ ਦਿਓ ਸਬਸਕ੍ਰਾਈਬ, ਤੇ ਹੋਰ ਵੀ ਇਹੋ ਜਿਹੇ ਵਲੌਗ ਆਪਾਂ ਲੈ ਕੇ ਆਉਂਦੇ ਰਹਿਣਾ ਆ। ਬਣੇ ਰਹੋ ਬਸ ਚੈਨਲ ਦੇ ਨਾਲ।
The useless for shooting, no one notices the you. It's just me against the world, baby.
ਮਾਰ ਦਿੰਦਾ ਹੱਕਾਂ ਦੀ ਵੇ ਫੋੜਦਾ ਫਰਾਟਾ।